ਅੱਜ ਮੈਂ ਸਮਝਦਾ ਕਿ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜਾ ਕੰਮ ਕਈ ਦਹਾਕਿਆਂ ਤੋਂ ਨਹੀਂ ਹੋਇਆ, ਅੱਜ ਉਸ ਕੰਮ ਦੀ ਸ਼ੁਰੂਆਤ ਹੋ ਰਹੀ ਹੈ। ਜਿਹੜਾ ਇੱਕ ਮੌਕਾ ਮੰਗਿਆ ਸੀ ਮਾਨਯੋਗ ਭਗਵੰਤ ਮਾਨ ਜੀ ਨੇ, ਤੇ ਮੈਂ ਵੀ ਜਦੋਂ ਪਿੰਡਾਂ ਜਾਂਦਾ ਸੀ, ਮੈਂ ਵੀ ਕਹਿੰਦਾ ਸੀ ਭਾਈ ਇੱਕ ਮੌਕਾ ਦਿਓ, ਤੇ ਸਾਰੇ ਮੈਨੂੰ ਇੱਕ ਜਵਾਬ ਵਿੱਚ ਵਿੱਚ ਦਿੰਦੇ ਸੀ ਵੀ ਤੈਨੂੰ ਤਾਂ ਮੌਕਾ ਦੇ ਦਿੱਤਾ, ਪਹਿਲਾਂ ਬਣਾਤਾ। ਮੈਂ ਕਿਹਾ ਤੁਸੀਂ ਵਿਰੋਧੀ ਧਿਰ ਵਿੱਚ ਬਣਾਇਆ, ਸਰਕਾਰ ਨਹੀਂ ਬਣੀ, ਪਰ ਮੇਰੇ ਕੋਲ ਜਿਹੜਾ ਵੀ ਪਿਛਲੇ ਪੰਜ ਸਾਲ ਆਇਆ, ਮੈਂ ਕਦੇ ਉਹਨੂੰ ਸਿਰ ਨਹੀਂ ਮਾਰਿਆ। ਜਿਹੜਾ ਵੀ ਉਹਦਾ ਜਾਇਜ਼ ਕੰਮ ਸੀ ਉਹ ਕਰਵਾ ਕੇ ਦਿੱਤਾ। ਔਰ ਜਿਹੜੇ ਫੰਡਾਂ ਦੀ ਗੱਲ ਸੀ, ਜਿਹੜੇ ਹੁਣ ਜਿਵੇਂ ਹੁਣ ਇਹ ਸਰਪੰਚ ਸਾਹਿਬ ਕਹਿ ਰਹੇ ਸੀ ਵੀ ਜਿੱਥੋਂ ਮਰਜ਼ੀ ਫੰਡ ਲੈ ਕੇ ਆਣ, ਜਿੱਥੋਂ ਮਰਜ਼ੀ ਗੱਲ ਹੀ, ਹੁਣ ਤਾਂ ਮੇਰੇ ਸਾਰੀਆਂ ਜੇਬਾਂ 'ਚ ਪੈਸੇ ਆ, ਪੂਰੇ ਪੰਜਾਬ ਨੂੰ ਤਾਂ ਆਪਾਂ ਦੇਣੇ ਆ। ਦਸੂਹੇ ਵੀ ਦੇ ਕੇ ਆਏ ਆ, ਬਲਾਚੌਰ ਵੀ ਦੇ ਕੇ ਆਏ ਆ, ਰੋਪੜ ਵੀ ਪੈਸੇ ਵੰਡ ਕੇ ਆਇਆ। ਮੈਂ ਤਾਂ ਮੈਂ ਤਾਂ ਕਹਿੰਦਾ ਵੀ ਜਿੱਥੇ ਜਿੱਥੇ ਜਿਹੜਾ ਜਿਹੜਾ ਵੀ ਕੰਮ ਰਹਿੰਦਾ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਫੰਡਾਂ ਦੀ ਕੋਈ ਕਮੀ ਨਹੀਂ ਰਹੂਗੀ। ਹੋਇਆ ਕਾਰਨ ਕੀ? ਅੱਜ ਤੱਕ ਮੁੱਖ ਮੰਤਰੀ ਹਮੇਸ਼ਾ ਮਾਲਵੇ ਤੋਂ ਬਣਦਾ ਰਿਹਾ, ਮੰਤਰੀ ਵੀ ਇੱਕ ਅੱਧਾ ਦੁਆਬੇ ਨੂੰ ਦੇਣਾ ਉਹਨਾਂ ਨੇ। ਇਸ ਵਾਰ ਤੁਹਾਨੂੰ ਮਾਣ ਮਿਲਿਆ ਕਿ gharshankar ਦੇ ਵਿੱਚ dipty speaker ਦਾ ਅਹੁਦਾ ਜਿਹੜਾ ਤੁਹਾਡੀ ਬਦੌਲਤ, ਕਿਉਂਕਿ ਤੁਸੀਂ ਦੂਜੀ ਵਾਰ ਮੈਨੂੰ ਮੌਕਾ ਦਿੱਤਾ, ਤਾਂ ਉਹਦੀ ਬਦੌਲਤ ਸਾਨੂੰ ਜਿਹੜਾ ਪੰਜਾਬ ਦੀ ਵਿਧਾਨ ਸਭਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਔਰ ਉਹਦੇ ਨਾਲ ਸਾਨੂੰ ਵਿਸ਼ੇਸ਼ ਫੰਡ ਵੀ ਮਿਲੇ ਜਿਹੜੇ ਆਪਾਂ ਤੁਹਾਨੂੰ ਦੇ ਸਕਦੇ ਹਾਂ। ਤੀਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆਪਾਂ ਵੈਸੇ ਹੀ ਠਾਹ ਦੇਣੀ ਮਨਜ਼ੂਰ ਕਰਤੀ। ਮੇਰੇ ਕਹਿਣ ਦਾ ਭਾਵ ਕੀ ਆ ਕਿ ਜਿਹਦੇ ਜਿਹਦੇ ਨਾਲ ਜਿਹੜਾ ਜਿਹੜਾ ਵਾਅਦਾ ਕੀਤਾ ਆ, ਉਹ ਪੂਰਾ ਕਰਨਾ ਆ। ਔਰ ਪੂਰਾ ਜਦੋਂ ਵਾਅਦਾ ਕਰਦੀ ਹੈ ਬੰਦਾ ਕੁਝ ਨਹੀਂ ਭਾਲਦਾ, ਸ਼ਾਬਾਸ਼ ਭਾਲਦਾ। ਆ ਛੋਟੇ ਦੇਣੋਵਾਲ ਤੋਂ ਮੇਰਾ ਵੀਰ ਨਿੰਦਾ ਬੈਠਾ, ਇਹਨੇ ਮੈਨੂੰ ਫੋਨ ਕਰਨਾ ਹੌਲੀ ਮਲਕ ਜਰੇ, ਭਾਜੀ ਬੇੜਾ ਗਰਕਾ, ਬਹੁਤ ਕੰਮ ਖਰਾਬ ਆ ਪਿੰਡ ਦਾ, ਲਾਂਭੇ ਮਿਲਦੇ ਆ। ਮੈਂ ਨਾ ਜ਼ੋਰਦਾਰ ਤਾੜੀ ਮੱਲੀ ਸਾਹਿਬ ਲਈ ਲਾਓ ਪਹਿਲਾਂ, ਵੱਟ ਕੱਢ ਦਿੱਤੇ, ਵੱਟ ਜਿਹਨੂੰ ਕਹਿੰਦੇ ਆ।
ਸਹੀ ਗੱਲ।
ਮੈਨੂੰ ਪਿੰਡ ਤੋਂ ਆ ਕੇ ਕਹਿ ਕੇ ਗਏ ਸਾਰੇ ਬੰਦੇ, ਮੈਂ ਗੁਰੂ ਘਰ ਵੀ ਤੁਹਾਨੂੰ ਭੋਗ ਤੇ ਵੀ ਆਇਆ, ਮੈਂ ਕਹਿੰਦੇ ਜਿਹੜਾ ਦੇਣੋਵਾਲ ਸੀਗਾ ਉੱਥੇ ਚਿੱਟਾ ਵਿਕਣਾ ਬੰਦ ਹੋ ਗਿਆ, ਜਿਹੜਾ ਕੋਈ ਸੋਚ ਹੀ ਨਹੀਂ ਸਕਦਾ ਸੀਗਾ।
ਸਹੀ ਗੱਲ।
ਮੈਂ ਨਹੀਂ ਕਹਿੰਦਾ ਕਿ ਸੌ ਪਰਸੈਂਟ ਬੰਦ ਹੋਇਆ, ਪਰ ਜਿਹੜੀ ਨੱਥ ਉਹਨੂੰ ਪਾਈ ਗਈ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਹਨੂੰ ਬਿਲਕੁਲ ਕਲੀਨ ਕਰਾਂਗੇ। ਇੱਥੇ ਨਾਕੇ ਲਾਉਂਦੇ ਰਹੇ, ਪਿੰਡ ਦੇ ਮੁੰਡੇ ਵੀ ਸਾਡਾ ਸਾਥ ਦਿੰਦੇ ਰਹੇ, ਬੜਾ ਮੁਸ਼ਕਿਲ।
ਧੰਨਵਾਦ ਵਾ ਜੀ।
ਸੌ ਪਰਸੈਂਟ ਹਜੇ ਨਹੀਂ ਹੋਇਆ, ਸੌ ਪਰਸੈਂਟ ਕਰਕੇ ਦਿਖਾਵਾਂਗੇ, ਤੁਹਾਨੂੰ ਵਾਅਦਾ ਕਰਦੇ ਆ। ਔਰ ਇਹਦੇ ਨਾਲ ਨਾਲ ਪਿੰਡਾਂ ਦੇ ਵਿੱਚ ਹੋਰ ਜਿੰਨੇ ਵੀ ਕੰਮ, ਕਿਉਂਕਿ ਆਹ ਰਸਤਾ ਜਿਹੜਾ ਸੀਗਾ ਤੀਹ ਲੱਖ ਰੁਪਏ ਦੇ ਨਾਲ ਤੁਹਾਡੇ ਮੈਂ ਦੇਖ ਰਿਹਾ ਵੀ ਚਿਹਰੇ ਖਿੜ ਗਏ ਸਾਰਿਆਂ ਦੇ ਅੱਜ। ਹੁਣ ਤੁਹਾਨੂੰ ਬਾਈਪਾਸ ਬਣਾ ਕੇ ਦੇਣਾ gharshankar ਦਾ, ਜਿਹਦੇ ਵਿੱਚ ਟ੍ਰੈਫਿਕ ਦੀ ਜਿਹੜੀ ਵੱਡੀ ਦਿੱਕਤ ਆ, ਉਹਦੇ ਵਿੱਚ ਸੈਂਕੜੇ ਕਰੋੜ ਰੁਪਈਆ ਲੱਗਣਾ, ਲੱਖਾਂ 'ਚ ਨਹੀਂ ਗੱਲ ਬਣਨੀ। ਔਰ ਇਹਦੇ ਨਾਲ ਨਾਲ ਜਿਹੜੀ ਆ ਨਹਿਰ ਦੇ ਪਰਲੇ ਪਾਸੇ ਤੁਹਾਡਾ ਰਾਹ ਜਾਂਦਾ ਸਿੱਧਾ ਸਨਾਵੇ ਨੂੰ, ਇਹ ਵੀ ਪੱਕੀ ਬਣਾ ਕੇ ਦੇਣੀ ਹੈ, ਵੀ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਇਹਦੇ ਨਾਲ ਨਾਲ ਜਿਹੜੀ ਵੀ ਭਾਈ ਹੋਰ ਦਿੱਕਤ ਹੈਗੀ ਆ, ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਆ, ਉਹਨਾਂ ਕੈਂਪਾਂ ਦੇ ਵਿੱਚ ਤੁਹਾਡੇ ਪਿੰਡ ਦਾ ਕਿਸੇ ਦਾ ਇੰਤਕਾਲ ਦਾ ਕੰਮ ਆ, ਕੋਈ ਕੋਈ ਸਰਟੀਫਿਕੇਟਾਂ ਦਾ ਕੰਮ ਆ, ਕੋਈ ਦਾਣੇ ਵਾਲੇ ਕਾਰਡਾਂ ਦੀ ਕਿੱਲਤ ਆ ਜਾਂ ਪਿੰਡ ਨੂੰ ਕੋਈ ਗ੍ਰਾਂਟ ਚਾਹੀਦੀ ਆ, ਸੋ ਤੁਹਾਨੂੰ ਸਾਰਿਆਂ ਨੂੰ ਆਪਾਂ ਇੱਕੋ ਬੇਨਤੀ ਕਰਦੇ ਆ ਕਿ ਉਹਦੇ ਵਿੱਚ ਕਰਵਾਉਣਾ। ਜਿਵੇਂ ਮੈਂ ਦੱਸਿਆ ਵੀ ਬੰਦਾ ਕੁਝ ਨਹੀਂ ਭਾਲਦਾ, ਸਿਰਫ ਸ਼ਾਬਾਸ਼ ਭਾਲਦਾ। ਹੁਣ ਅੱਜ ਕੰਮ ਸਾਡੇ ਅਫਸਰ ਕਰਦੇ ਆ, ਟੌਰ ਸਾਡੀ ਬਣਦੀ ਆ, ਇਮਾਨਦਾਰ ਅਫਸਰ ਚੁਣ ਕੇ ਲਾਏ ਆ। ਆਪਾਂ ਇੱਕੋ ਇੱਕੋ ਗੱਲ ਕਹਤੇ ਸੀਗਾ ਵੀ ਚਿੱਟੇ ਵਾਲੇ ਨੂੰ ਕਿਤੇ ਪੈਸੇ ਵਾਲੀ ਗੱਲ ਨਾ ਕਰ ਲਿਓ, ਕਿਉਂਕਿ ਮਾਲਪੁਰ ਦੀ ਮੈਂ ਗੱਲ ਸੁਣਾਉਣ ਲੱਗਾ ਤੁਹਾਨੂੰ। ਮਾਲਪੁਰ ਉੱਥੇ ਪੰਜ ਸੱਤ ਬੰਦੇ ਸੀ ਪਹਿਲਾਂ, ਇਹਨਾਂ ਨੂੰ ਮੈਂ gharshankar ਕਿਉਂ ਲੈ ਕੇ ਆਇਆ ਹੁਣ। ਮਾਲਪੁਰ ਇੱਕ ਫੌਜਣ ਨਾਂ ਦੀ ਸੀਗੀ, ਇੱਕ ਹਾਂਡਾ ਸੀ, ਇੱਕ ਸ਼ੇਰਨੀ ਸੀ, ਇੱਕ ਢਿੱਲੋਂ ਸੀ ਬੱਕਰੀਆਂ ਵਾਲੀ, ਕੱਲੇ ਕੱਲੇ ਦੇ ਨਾਮ ਮੈਨੂੰ ਚੜ੍ਹ ਗਏ। ਕਮੇਟੀ ਘਰ ਦੀ ਜਗ੍ਹਾ, ਜਿਵੇਂ ਪੰਚਾਇਤ ਦੀ ਜਗ੍ਹਾ ਹੁੰਦੀ, ਉੱਥੇ ਕੋਠੀ ਪਾ ਕੇ ਬੈਠੀ, ਕੈਮਰੇ ਲਾਇਓ ਆ, ਧਰਤੀ ਦੇ ਵਿੱਚ ਗੱਡ ਕੇ ਪੈਸੇ ਆ, ਸੋਨਾ ਤੇ ਚਿੱਟਾ। ਮੈਂ ਪੁੱਛਿਆ, ਮੈਂ ਕਿਹਾ ਅੱਜ ਤੱਕ ਸਰਕਾਰਾਂ ਕਿਹਦੀਆਂ ਰਹੀਆਂ, ਐਮਐਲਏ ਕੀ ਕਰਦੇ ਰਹੇ? ਪੰਚਾਇਤ ਦੀ ਜਗ੍ਹਾ ਦੇ ਵਿੱਚ ਕਿਸੇ ਨੇ ਘਰ ਬਣਾਇਆ ਹੋਵੇ ਤੇ ਉੱਥੇ ਚਿੱਟਾ ਵੇਚੇ ਵੀ ਸਰਕਾਰ ਕੀ ਕਰਦੀ ਰਹੀ? ਕਹਿੰਦੇ ਵੀ ਪੁੱਛਣਾ ਪੁੱਛੋ ਨਾ। ਮੈਂ ਕਿਹਾ ਚਲੋ ਭਾਈ ਆਪਾਂ ਪੁਰਾਣੀ ਗੱਲ ਛੱਡੀਏ, ਆਪਾਂ ਕੀ ਕਰਨਾ। ਅੱਜ ਫੌਜਣ ਜੇਲ੍ਹ 'ਚ ਲੰਮੀ ਪਾਈ ਹੋਆ। ਅੱਜ ਉਸ ਘਰ ਦੇ ਵਿੱਚ ਜਿੱਥੇ ਚਿੱਟਾ ਵਿਕਦਾ ਸੀ, ਉੱਥੇ ਕਮੇਟੀ ਘਰ ਬਣਾਉਣ ਲੱਗੇ ਉਹਦਾ। ਉਸ ਘਰ ਦੇ ਵਿੱਚੋਂ ਜਨਮ ਸਰਟੀਫਿਕੇਟ ਮਿਲਣਗੇ, ਜਿੱਥੋਂ ਪਹਿਲਾਂ ਮੌਤ ਦਾ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਸੀ। ਔਰ ਅੱਜ ਕਹਿਣ ਦਾ ਭਾਵ ਸਾਡੀ ਨੌਜਵਾਨ ਪੀੜ੍ਹੀ ਬਚੂਗੀ। ਜੇ ਨੌਜਵਾਨ ਪੀੜ੍ਹੀ ਬਚੂਗੀ ਤਦੇ ਜਾ ਕੇ ਸਾਨੂੰ ਵੋਟਾਂ ਕੋਈ ਪਾਊ, ਤਦੇ ਕਿਸੇ ਨੂੰ ਨੌਕਰੀਆਂ ਮਿਲਣਗੀਆਂ, ਤਦੇ ਕੋਈ ਕਿਸੇ ਦਾ ਬੁਢਾਪਾ ਸਾਂਭੂ। ਮੇਰੇ ਕਹਿਣ ਦਾ ਭਾਵ ਕੀ ਆ, ਸ਼ਾਬਾਸ਼ ਅਸੀਂ ਅਫਸਰਾਂ ਨੂੰ ਦਿੰਦੇ, ਹੁਣ ਤੁਸੀਂ ਮੈਨੂੰ ਸ਼ਾਬਾਸ਼ ਦੇਣੀ ਹੈ ਮੂਹਰੇ। ਪੰਚਾਇਤੀ ਇਲੈਕਸ਼ਨ ਵੀ ਆਣੇ ਆ, ਜ਼ਿਲ੍ਹਾ ਪ੍ਰੀਸ਼ਦ ਵੀ ਆਣੀ ਆ, ਲੋਕ ਸਭਾ ਵੀ ਆਣੀ ਹੈ ਤੇ ਨਾਲ ਬਲਾਕ ਸੰਮਤੀਆਂ ਵੀ ਆਣੀਆਂ। ਵੈਸੇ ਤੁਸੀਂ ਤਾਂ ਪਹਿਲਾਂ ਹੀ ਬੜੀ ਦਿੰਦੇ ਆ, ਕਿਉਂਕਿ ਪਰਸੋਤਾ ਇੱਕ ਨੰਬਰ ਬੂਥ ਆ ਸਾਡਾ। ਜਦੋਂ ਮੈਂ ਤਾਂ ਐਤਕੀ ਬੰਦਿਆਂ ਨੂੰ ਕਹਿ ਕੇ ਹਟਿਆ, ਸਰਪੰਚ ਬੈਠੇ ਸਾਡੇ, ਮੈਂ ਕਿਹਾ ਵੀ ਜੇਕਰ ਸਾਰਾ ਘੁੰਮ ਘੁਮਾ ਕੇ ਬੀਤ ਜਦੋਂ ਥੱਲੇ ਉਤਰੇ, ਜੇ ਦਸ ਹਜ਼ਾਰ ਵੋਟ ਵੀ ਪਿੱਛੇ ਹੋਇਆ ਨਾ, ਮੈਂ ਕਿਹਾ ਫਿਕਰ ਕਰਨ ਦੀ ਲੋੜ ਨਹੀਂ। ਗੋਗੋ, ਮਤਾਪੁਰ, ਦੁੱਗਰੀ, ਭੰਮੀਆਂ, ਰੋਡ ਮੇਰਾ, ਕੁਕੜ ਮੇਰਾ, ਸ਼ਾਹਪੁਰ, ਸਦਰਪੁਰ, ਰੁੜਕੀ ਖਾਸ, ਅਲੀਪੁਰ, ਸਿਕੰਦਰਪੁਰ, ਪਨਾਮ, ਚੱਕ ਹਾਜੀਪੁਰ, ਚੱਕ ਗੁਰੂ, ਜਿੰਨੇ ਵੀ ਪਿੰਡ ਆ, ਮੈਂ ਕਿਹਾ ਜਿੰਨੀਆਂ ਸਾਰਿਆਂ ਨੂੰ ਪੈਂਦੀਆਂ, ਮੱਲੀ ਸਾਹਿਬ ਸੁਣਿਓ, ਛੇ ਸੌ ਵੋਟ ਪੈਂਦੀ ਦੇ ਵਿੱਚੋਂ ਪੰਜ ਸੌ ਮੇਰੀ, ਸੌ ਸਾਰਿਆਂ ਦੀ। ਤੁਹਾਡੀ ਸਾਰਿਆਂ ਦੀ ਬੜੀ ਕਿਰਪਾ ਆ। ਔਰ ਮੈਨੂੰ ਉਮੀਦ ਵੀ ਆ, ਕਿਉਂਕਿ ਜਿਹੜੇ ਹੁਣ ਆਪਾਂ ਕੰਮ ਕਰ ਰਹੇ ਹਾਂ, ਤੁਸੀਂ ਇਹਦੀ ਸ਼ਾਬਾਸ਼ ਦੋਗੇ ਇਹਨਾਂ ਸ਼ਬਦਾਂ ਦੇ ਨਾਲ, ਕਿਉਂਕਿ ਇਕੱਲਾ ਬੰਦਾ ਕਦੇ ਕੁਝ ਨਹੀਂ ਕਰ ਸਕਦਾ, ਟੀਮ ਨਾਲ ਆ। ਆਹ ਸਾਡੀ ਟੀਮ ਜਿੰਨੀ ਬੈਠੀ, ਸਾਡੇ ਬਲਾਕ ਪ੍ਰਧਾਨ ਗੁਲਸ਼ਨ ਨਹੀਂ ਬੈਠੇ, ਨਿੰਦਾ ਬੈਠਾ, ਸਰਪੰਚ ਸਾਹਿਬ ਤੁਸੀਂ ਬੈਠੇ ਆ, ਤਾਰੀ ਭਾਜੀ ਨੂੰ, ਜਿੰਨੇ ਵੀ ਇੱਧਰ, ਮੈਂ ਕਹਿੰਦਾ ਸਾਰੀ ਆਪਣੀ ਟੀਮ ਹੀ ਆ। ਕਿਉਂਕਿ ਇਲੈਕਸ਼ਨਾਂ ਦੇ ਵਿੱਚ ਗੱਲ ਹੁੰਦੀ ਵੋਟ ਤੇ ਸਪੋਰਟ। ਵੋਟ ਤਾਂ ਹਰੇਕ ਕੋ ਪਾਉਂਦਾ, ਪਰ ਤੁਸੀਂ ਸਾਰੇ ਸਪੋਰਟ ਵੀ ਕਰਦੇ ਆ। ਤੁਸੀਂ ਇਕੱਲੇ ਇਕੱਲੇ ਆਪਣੀ ਗੱਡੀਆਂ ਤੇਲ ਚੱਕ ਕੇ ਮੇਰੇ ਨਾਲ ਵੀ ਘੁੰਮਦੇ ਆ। ਇਸ ਕਰਕੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਆ। ਜਦੋਂ ਘਰੋਂ ਬੰਦੇ ਕਹਿੰਦੇ ਨਾਲ ਤੁਰ ਪੈਣਾ, ਫਿਰ ਪਿੱਛੇ ਕੁਝ ਨਹੀਂ ਬਚਦਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।